ਨਾਮਜ਼ਦਗੀ ਕਾਗਜ਼ ਭਰਨ ਵਾਸਤੇ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ Anil Joshi ਆਪਣੇ ਪਾਰਟੀ ਮੈਂਬਰਾਂ ਦੇ ਨਾਲ ਅੱਜ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ ਡੀਸੀ ਸਾਹਿਬ ਦੇ ਦਫ਼ਤਰ ਵਿਖੇ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਿਟੀ ਦੇ ਜਿਹੜੇ ਪੁਖਤਾ ਪ੍ਰਬੰਧ ਇੱਥੇ ਕੀਤੇ ਗਏ ਨੇ। ਹਾਲਾਂਕਿ ਜੇਕਰ ਗੱਲ ਕਰ ਲਈਏ ਕਿ ਬੜਾ ਵੱਡਾ ਝਟਕਾ ਜੋ ਆ ਸ਼੍ਰੋਮਣੀ ਅਕਾਲੀ ਦਲ ਨੂੰ ਲੱਗਿਆ ਕਿ ਜੋ ਤਲਬੀਰ ਸਿੰਘ ਗਿੱਲ ਜੋ ਪਾਰਟੀ ਛੱਡ ਕੇ ਜੋ ਆਮ ਆਦਮੀ ਪਾਰਟੀ ਚਲੇ ਗਏ ਨੇ, ਪਰ ਉਸ ਤੋਂ ਬਾਅਦ ਅੱਜ Anil Joshi ਆਪਣੇ ਜੋ ਕਾਗਜ਼ ਭਰਨ ਵਾਸਤੇ ਜੋ ਡੀਸੀ ਸਾਹਿਬ ਦੇ ਦਫ਼ਤਰ ਵਿਖੇ ਪਹੁੰਚੇ ਨੇ, ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਵੱਖ-ਵੱਖ ਪਾਰਟੀ ਦੇ ਜਿਹੜੇ ਨੁਮਾਇੰਦੇ ਹੈਗੇ ਨੇ, ਜਿਹੜੇ ਕੈਂਡੀਡੇਟ ਹੈਗੇ ਨੇ, ਅੱਜ ਇੱਥੇ ਪਹੁੰਚ ਰਹੇ ਨੇ ਤੇ ਆਪਣੇ ਨਾਮਜ਼ਦਗੀ ਕਾਗਜ਼ ਭਰ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਡੀਸੀ ਸਾਹਿਬ ਦੇ ਦਫ਼ਤਰ ਤੋਂ। ਤਾਂ ਕੁਝ ਹੀ ਸਮੇਂ ਦੇ ਵਿੱਚ Anil Joshi ਉਹਨਾਂ ਦੇ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਅੱਜ ਕੀ ਕਹਿਣਾ ਹੈ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਅੱਜ Anil Joshi ਜੋ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਸਨ, ਤਾਂ ਉਹਨਾਂ ਵੱਲੋਂ ਜਿਹੜੇ ਆਪਣੇ ਕਾਗਜ਼ ਭਰੇ ਗਏ ਨੇ। ਤਾਂ ਹੁਣ ਕਿਤੇ ਨਾ ਕਿਤੇ ਹਰ ਇੱਕ ਪਾਰਟੀ ਦੇ ਜੋ ਕੈਂਡੀਡੇਟ ਹੈਗੇ ਨੇ, ਉਹਨਾਂ ਵੱਲੋਂ ਹੁਣ ਖੁੱਲ੍ਹ ਕੇ ਜਿਹੜਾ ਆ ਮੈਦਾਨ ਦੇ ਵਿੱਚ ਉਤਰ ਆਏ ਨੇ। ਤਾਂ ਹੁਣ ਉਹਨਾਂ ਵੱਲੋਂ ਜੋ ਆਪਣੀ ਸੀਟ ਜਿੱਤਣ ਵਾਸਤੇ ਜੋ ਆ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਵੀ ਕੀਤਾ ਜਾਣਾ ਹੈਗਾ। ਤਾਂ ਵੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੌਣ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜਾ ਚੋਣ ਜਿੱਤ ਕੇ, ਜੋ ਸੀਟ ਜਿੱਤ ਕੇ ਜੋ ਲੋਕ ਸਭਾ ਦੇ ਵਿੱਚ ਜਾਂਦਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਟਿਕਟ ਦਿੱਤੀ, ਮੇਰੇ ਤੇ ਵਿਸ਼ਵਾਸ ਕੀਤਾ, ਆਪਣੇ ਸਾਥੀਆਂ ਦਾ, ਮਜੀਠੀਆ ਸਾਹਿਬ ਆ, ਲੋਪੋਕੇ ਸਾਹਿਬ ਆ, ਬਾਕੀ ਹਲਕਾ ਇੰਚਾਰਜ ਜਿੰਨੇ ਵੀ ਸਾਰੇ ਜ਼ਿਲ੍ਹਾ ਪ੍ਰਧਾਨ ਜੀ ਆ, ਸਾਰਿਆਂ ਦਾ ਤੇ ਸਭ ਤੋਂ ਵੱਧ ਬਹੁਤ ਵੱਡੀ ਗਿਣਤੀ 'ਚ ਅੱਜ ਅਸੀਂ ਪਹਿਲਾਂ ਓਟ ਆਸਰਾ ਲਿਆ ਸੀ ਗੁਰੂ ਮਹਾਰਾਜ ਦਾ, ਸ਼੍ਰੀ ਸੁਖਮ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਹਿਲਾਂ ਪਾਠ ਕਰਕੇ, ਕੀਰਤਨ ਕਰਕੇ, ਗੁਰੂ ਮਹਾਰਾਜ ਦਾ, ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਚੱਲੇ ਤੇ ਅੱਜ ਇੱਥੇ ਨੋਮੀਨੇਸ਼ਨ ਫਾਈਲ ਕੀਤੇ ਆ। ਕੋਟਨ ਕੋਟ ਧੰਨਵਾਦ ਆ ਗੁਰੂ ਰਾਮਦਾਸ ਜੀ ਦਾ, ਪਵਿੱਤਰ ਦੁਰਗਿਆਣਾ ਤੀਰਥ ਹੈ ਇੱਥੇ ਬਾਂਕੇ ਬਿਹਾਰੀ ਜੀ ਦਾ, ਭਗਵਾਨ ਵਾਲਮੀਕੀ ਤੀਰਥ ਹੈ ਇੱਥੇ ਭਗਵਾਨ ਵਾਲਮੀਕੀ ਜੀ ਦਾ, ਸਾਰੇ ਹੀ ਦੇਵੀ ਦੇਵਤਿਆਂ ਦਾ, ਗੁਰੂਆਂ ਮਹਾਂਪੁਰਸ਼ਾਂ ਦਾ ਪਵਿੱਤਰ ਧਰਤੀ ਹੈ। ਦੁਨੀਆ ਭਰ ਦੇ ਲੋਕ ਇੱਥੇ ਨਤਮਸਤਕ ਹੋਣ ਆਉਂਦੇ ਆ। ਕਿੱਡੇ ਭਾਗਾਂ ਵਾਲੇ ਆ। ਮੈਂ ਤੇ ਮੈਂ ਨਾ ਜਿੰਨਾ ਰੋਮ ਰੋਮ ਜਿਹੜਾ ਨਾ ਮੇਰਾ ਉਹ ਰਿਣੀ ਆ ਇਸ ਗੁਰੂ ਨਗਰੀ ਦਾ, ਗੁਰੂ ਸਾਹਿਬ ਦਾ, ਪ੍ਰਮਾਤਮਾ ਦਾ, ਕਿ ਮੈਨੂੰ ਐਮਐਲਏ ਬਣਨ ਦਾ ਮੌਕਾ ਇੱਥੋਂ ਮਿਲਿਆ ਇਸ ਗੁਰੂ ਨਗਰੀ ਚੋਂ, ਮੈਨੂੰ ਮੰਤਰੀ ਬਣਨ ਦਾ ਮੌਕਾ ਮਿਲਿਆ ਇੱਥੋਂ। ਫਿਰ ਅੱਜ ਪਾਰਲੀਮੈਂਟ ਦੇ ਵਿੱਚ ਜਾਣ ਵਾਸਤੇ ਮੈਂ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਨੋਮੀਨੇਸ਼ਨ ਫਾਈਲ ਕਰਨਾ ਆ। ਮੈਂ ਤਾਂ ਹੀ ਉਹਨਾਂ ਵੀ ਦੁਨੀਆ ਭਰ ਦੇ ਲੋਕ ਇਸ ਗੁਰੂ ਨਗਰੀ 'ਚ ਨਤਮਸਤਕ ਹੋਣ ਆਉਂਦੇ ਆ, ਆਪਣੇ ਵੱਡੇ ਭਾਗ ਸਮਝਦੇ ਆ ਜਦੋਂ ਇੱਥੇ ਦੁਨੀਆ ਦੇ ਕਿਸੇ ਕੋਨੇ 'ਚੋਂ ਵੀ ਆ ਕੇ ਸੀਸ ਨਵਾਉਂਦੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ। ਤੇ ਅਸੀਂ ਕਿੱਡੇ ਭਾਗਾਂ ਵਾਲੇ ਆ, ਐਮਐਲਏ, ਮੰਤਰੀ, ਅੱਜ ਮੈਂਬਰ ਪਾਰਲੀਮੈਂਟ ਵਾਸਤੇ। ਤੇ ਇਹੋ ਹੀ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਆਸ਼ੀਰਵਾਦ ਕਰਦਾ ਵੀ ਸੱਚੇ ਦਿਲੋਂ ਪਹਿਲਾਂ ਸੇਵਾ ਕੀਤੀ ਸੀ ਤੇ ਸੱਚੇ ਦਿਲੋਂ ਹੀ ਅੱਜ ਕਾਗਜ਼ ਭਰਨ ਆਏ ਆ। ਆਸ਼ੀਰਵਾਦ ਦਿਓ ਇਸ ਗੁਰੂ ਨਗਰੀ ਦਾ। ਜਿੰਨਾ ਮੇਰੇ ਤੇ ਰਿਣ ਆ ਮੈਂ ਉਹ ਲਾਹ ਨਹੀਂ ਸਕਦਾ, ਤੇ ਮਿਹਨਤ ਕਰਕੇ ਇਮਾਨਦਾਰੀ ਨਾਲ ਇਸ ਗੁਰੂ ਨਗਰੀ ਦੀ ਸੇਵਾ ਕਰਕੇ ਜਿੰਨਾ ਕੁ ਹੌਲਾ ਕਰ ਸਕਾਂ ਉਹ ਮੈਂ ਕਰਾਂ। ਮੇਰੇ ਤੇ ਬਹੁਤ ਵੱਡਾ ਰਿਣ ਆ ਇੱਥੋਂ ਦੇ ਲੋਕਾਂ ਦਾ, ਗੁਰੂ ਗੁਰੂ ਸਾਹਿਬ ਦਾ ਤੇ ਗੁਰੂ ਨਗਰੀ ਦਾ।